ਸਾਹਮਣੇ ਫਿੱਡਿਆਂ ਵਾਲੇ ਦੀ ਉਂਗਲ ਖੜੀ ਹੈ, ਪੁਆਇੰਟ ਰੇਡਰ ਦੇ ਹਿੱਸੇ ਉੜਦਾ ਹੈ। ਅਗਲੀ ਰੇਡ ਅਮਨ ਪਾਉਣ ਲਈ ਵਾਧੀ ਆ ਰਹੀ ਹੈ, ਵੱਡੇ ਬਾਈ ਕਰੀ ਜਿਗਰ।
ਲਓ ਕਹਿੰਦੇ ਅਮਨ ਸਿੱਧੂ ਇਸ ਵੇਲੇ ਕਹਿੰਦੇ kabaddi ਪਾ ਰਹੀ ਹੈ। ਕਾਲਾ ਫੌਜੀ ਮਿੱਡੇ ਵਾਲਾ ਨਾਲ ਕਹਿੰਦੇ ਜੱਜ ਸਾਡਾ ਵੀਰ, ਉਹ ਵੀ ਚੇਚੇ ਤੌਰ ਤੇ ਪੁੱਜੇ ਹੋਏ ਯਾਰ, ਸਾਡੇ ਵੱਡੀ ਸਪੋਰਟ ਹੈ ਇਸ ਇਲਾਕੇ ਦੇ ਪਲੇਅਰਾਂ ਨੂੰ, ਇਸ ਇਲਾਕੇ ਦੇ ਬੁਲਾਰਿਆਂ ਨੂੰ, ਉਹਨਾਂ ਵੀਰਾਂ ਦਾ ਵੀ ਧੰਨਵਾਦ ਹੈ। ਲਓ ਸਾਹਮਣੇ ਕਹਿੰਦੇ ਅਮਨ ਸਿੱਧੂ ਇਸ ਵੇਲੇ kabaddi kabaddi ਕਰਦੀ ਹੋਈ ਮੈਦਾਨ ਦੇ ਵਿੱਚ ਵਧੀ ਹੋਈ ਹੈ, ਪਰ ਨੰਬਰ ਦਾ ਇਸ਼ਾਰਾ ਵੀ ਨੰਬਰ ਜਿਹੜਾ ਜੋਨੀ ਬਾਈ ਦੱਸ ਰਿਹਾ ਹੈ ਵੀ ਨੰਬਰ ਜਿਹੜਾ ਰੇਡਰ ਦੇ ਖਾਤੇ ਜੁੜਦਾ ਆਇਆ। ਪਹਿਲਵਾਨ ਵੀਰਾਂ ਦਾ ਵੀ ਧੰਨਵਾਦ ਹੈ, ਮੁਕਾਬਲਾ ਬਹੁਤ ਤਕੜਾ ਖੇਡਿਆ ਜਾ ਰਿਹਾ ਹੈ। ਆਓ ਸਾਹਮਣੇ ਕਹਿੰਦੇ ਅੰਦਾਜ਼ੇ ਲੱਗੇ ਹੋਏ ਹੈ ਵੀ ਕੌਣ ਜਿੱਤਦਾ ਤੇ ਕੌਣ ਸਿੱਖਦਾ, ਇਹ ਤਾਂ ਗੱਲਾਂ ਕਹਿੰਦੇ ਸਮੇਂ ਦੀਆਂ ਹੋਣਗੀਆਂ। ਲਓ ਦੇਖਦਾ ਵੀ ਸਾਹਮਣੇ ਬਰਾਬਰ ਦਾ ਜੱਫਾ ਜਿਹੜਾ ਲਾ ਦਿੱਤਾ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ। ਐਨ ਕਹਿੰਦੇ ਫਿੱਡਿਆਂ ਵਾਲੇ ਨੇ ਇਸ਼ਾਰੇ ਕੀਤੇ ਹੈ ਵੀ ਨੰਬਰ ਜਿਹੜਾ ਜਾਫੀਆਂ ਦੇ ਖਾਤੇ ਜੁੜਦਾ ਆਇਆ। ਪੱਲੂ ਦੀ ਰੇਡ ਤੇ ਬੋਲ ਲੱਖੇ ਦੇ।
ਲਾਗੜੀ ਰੇਡ ਪਾਉਣ ਲਈ ਕਹਿੰਦੇ ਅਨੂ ਖੇਡ ਮੈਦਾਨ 'ਚ ਵਾਧੀ ਆ ਰਹੀ ਹੈ। ਤਿੰਨ ਖਿਡਾਰਨਾਂ ਨੇ, ਤਿੰਨਾਂ 'ਚੋਂ ਕਿਸ ਖਿਡਾਰਨ ਨਾਲ ਮੁਕਾਬਲਾ ਹੋਵੇਗਾ? ਗੰਦੜ ਪਿੰਡ ਦੀ ਧਰਤੀ ਹੈ, ਚਾਲੀ ਮੁਕਤਿਆਂ ਦੀ ਧਰਤੀ ਹੈ, ਸ੍ਰੀ ਮੁਕਤਸਰ ਸਾਹਿਬ ਦਾ ਮੰਨਿਆ ਪਰਮੰਨਿਆ ਪਿੰਡ ਹੈ। ਪੈਂਦੀ ਰੇਡ kabaddi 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 kabaddi.
ਵਾਕਈ ਕਹਿੰਦੇ ਕਮਾਲ ਕਰ ਦਿੱਤੀ ਹੈ ਕਿ ਹੀਰੇ ਤੋਂ ਮਿੱਟੀ ਬਣ ਜਾਂਗੇ ਪਰ ਹੱਥ ਨਾ ਅੱਡਾਂਗੇ, ਅੱਜ ਜੋ ਵੀ ਕਰਨਾ ਕਰ ਲੈ, ਵੰਝ ਬਰਾਬਰੀ ਗੱਡਾਂਗੇ। ਹੁਣ ਬਰਾਬਰ ਦੇ ਜੱਫੇ ਲੱਗੇ ਐ ਖੇਡ ਦੇ ਮੈਦਾਨ ਵਿੱਚ। ਕਈ ਸੋਚਦੇ ਵੀ ਪਰਲੇ ਜਿੱਤਣਗੇ ਤੇ ਕਈ ਸੋਚਦੇ ਅਰਨੀ ਵਾਲਾ ਜਿੱਤੂ, ਇਹ ਤਾਂ ਸਮੇਂ ਦੀਆਂ ਬਾਤਾਂ ਨੇ ਮੇਰੇ ਵੀਰੋ। ਲਓ ਸਾਹਮਣੇ ਕਹਿੰਦੇ ਛੇ ਨੰਬਰ ਕਿੱਟ ਹੈ, ਬੋਲਿਆ ਹੋਇਆ ਧਾਵਾ। ਆਹ ਖਿਡਾਰਨ ਨੂੰ ਕਹਿੰਦੇ ਸੋਚਾਂ ਆਖਦੇ ਐ, ਪੰਜਾਬ ਦੇ ਵੱਡੇ ਮੇਲਾਂ ਉੱਪਰ ਇਸ ਖਿਡਾਰਨ ਦੇ ਚਰਚੇ ਹੁੰਦੇ ਐ। ਪਰ ਸਾਹਮਣੇ ਕਹਿੰਦੇ ਫਿੱਡਿਆਂ ਵਾਲਾ ਸੁਖਵੰਦਰ ਸੀਨੀਅਰ ਸਾਡਾ ਰੈਫਰੀ ਹੈ, ਇਸ਼ਾਰਾ ਕਰ ਗਿਆ ਵੀ ਨੰਬਰ ਜਿਹੜਾ ਸੋਚਾ ਆਪਣੀ ਟੀਮ ਦੀ ਜੋੜ ਗਈ ਹੈ। ਅਮਨ ਸਿੱਧੂ ਦੀ kabaddi ਤੇ ਬੋਲ ਲੱਖੇ ਦੇ।
ਅਗਲੀ ਰੇਡ ਪਾਉਣ ਲਈ ਕਹਿੰਦੇ ਅਮਨ ਖੇਡ ਮੈਦਾਨ 'ਚ ਵਾਧੀ ਆ ਰਹੀ ਹੈ। ਚਾਰ ਨੇ, ਚਾਰਾਂ 'ਚੋਂ ਕਿਸ ਖਿਡਾਰਨ ਨਾਲ ਮੁਕਾਬਲਾ ਹੋਵੇਗਾ? ਦੁਨੀਆ ਦੀਆਂ ਨਿਗਾਹਾਂ ਗੱਡੀਆਂ ਹੋਈਆਂ। ਅੱਜ ਦਾ ਮੇਲਾ ਕਹਿੰਦੇ kabaddi ਫੋਰ ਕੇ ਤੇ ਟੈਲੀਕਾਸਟ ਕੀਤਾ ਜਾ ਰਿਹਾ ਹੈ। ਢਿੱਲੋਂ ਹੋਣਾ ਦੀ ਵੈਬਸਾਈਟ ਲੱਗੀ ਹੋਈ ਹੈ, ਪ੍ਰਤਾਪ ਹੋਣਾ ਦੀ ਇਸ ਵੈਬਸਾਈਟ ਤੇ ਵੀ ਚਰਚੇ ਹੁੰਦੇ ਨੇ ਮੇਰੇ ਮਿੱਤਰੋ। ਚਾਰਾਂ ਚੋਂ ਕਿਸ ਖਿਡਾਰਨ ਨਾਲ ਮੁਕਾਬਲਾ ਹੋਵੇਗਾ? ਪੰਗਾ ਪਏ ਤੋਂ ਪਤਾ ਲੱਗਦਾ ਹੈ ਕਿਹੜਾ ਰੇਡ ਬਰਾਬਰ ਕਰਦਾ ਹੈ। ਪੈਂਦੀ ਰੇਡ
kabaddi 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 kabaddi. ਉਹ ਦਰਸ਼ਕ ਵੀਰੋ, ਕਿਵੇਂ ਲੱਗਦਾ ਮੈਚ? ਤਾੜੀਆਂ ਮਾਰ ਕੇ ਦੱਸਿਓ ਜਰਾ।
ਇੱਕ ਵਾਰੀ ਤਾੜੀਆਂ ਮਾਰ ਕੇ ਦੱਸੋ ਯਾਰ। ਬੜਾ ਵਧੀਆ ਮੁਕਾਬਲਾ ਹੈ, ਬੜਾ ਵਧੀਆ ਮੁਕਾਬਲਾ ਹੈ, ਦੋਵਾਂ ਟੀਮਾਂ ਦੇ ਦਰਮਿਆਨ ਖੇਡਿਆ ਰਿਹਾ ਹੈ। ਅਗਲੀ ਰੇਡ ਪਾਉਣ ਲਈ ਕਹਿੰਦੇ ਸੋਚਾ ਖੇਡ ਮੈਦਾਨ ਦੀ ਵਾਧੀ ਆ ਰਹੀ ਹੈ। ਲੈ ਵੀ ਖਿਡਾਰਨ ਨੂੰ ਬੱਲੇ ਬੱਲੇ ਕਰਾਉਣੀ ਪੈਣੀ ਹੈ, ਬਰਾਬਰ ਦੀ ਭਾਜੀ ਮੋੜਨੀ ਪੈਣੀ ਹੈ। ਪੈਂਦੀ ਹੋਈ ਰੇਡ ਆ ਮੇਰੇ ਮਿੱਤਰੋ, ਤਿੰਨਾਂ ਚੋਂ ਵੀਰਪਾਲ ਵੀਰਪਾਲ।
ਵੀਰਪਾਲ ਇੱਕ ਕਹਿੰਦੇ ਜਾਨਦਾਰ ਪੁਆਇੰਟ ਦੇ ਖਿਡਾਰਨ ਹੈ, ਵਾਅਦੇ ਕਰ ਗਿਆ ਸਾਡਾ ਵੀਰ ਕਹਿੰਦੇ ਮੀਤਾ ਰੌਂਦੇ ਵਾਲਾ ਪੁੱਜਿਆ ਹੋਇਆ ਹੈ। ਲੈ ਵੀ ਮੀਤਿਆ, ਹੁਣ ਦੀ kabaddi ਵੀ ਬੜੀ ਅਪ ਹੋ ਗਈ ਹੈ। ਜਿਹੜੀਆਂ ਪਹਿਲੀਆਂ ਸਮੇਂ ਵਿੱਚ ਤੁਸੀਂ ਖੇਡ ਗਏ, ਉਹ ਵੀ ਦੁਨੀਆ ਦੇ ਵਿੱਚ ਇਤਿਹਾਸ ਹੀ ਰਚਾਇਆ ਹੈ। ਫੌਜੀ ਉਹਨਾਂ ਦੇ ਚਰਚੇ ਹੁੰਦੇ ਨੇ। ਰੌਂਦੇ ਦੀ ਟੀਮ ਵੀ ਕਹਿੰਦੇ ਝੋਟੀ ਦੀ ਬਣਦੀ ਰਹੀ ਹੈ, ਪਰ ਪੈਂਦੀ ਰੇਡ।
ਕੋਈ ਗੱਲ ਨਹੀਂ ਦਰਸ਼ਕ ਵੀਰੋ, ਜਿੱਤ ਹਾਰ ਬਣੀ ਹੈ ਕਾਲਗੜ੍ਹ ਵਾਲਿਆ, ਇਹ ਗੱਲ ਪੱਕੀ ਹੈ। ਦੋ ਭਲਵਾਨ ਘੁਲਦੇ, ਇੱਕ ਨੇ ਢਹਿਣਾ ਹੀ ਢਹਿਣਾ। ਪਰ ਕੁੜੀਆਂ ਦਾ ਵੇਟ ਵੇਖੋ ਯਾਰ ਇੱਕ ਵਾਰੀ, ਜੇ ਤੁਸੀਂ ਚਾਹੁੰਦੇ ਹੋ ਵੀ ਟੀਮ ਚੰਗਾ ਖੇਡ ਰਹੀ ਹੈ ਤੇ ਤਾੜੀ ਗੱਡ ਕੇ ਮਾਰੋ ਮੇਰਾ ਭਰਾ। ਕੋਈ ਗੱਲ ਨਹੀਂ ਯਾਰ, ਜਿੱਤ ਹਾਰ ਬਣੀ ਹੈ, ਦੋ ਭਲਵਾਨ ਘੁਲਦੇ ਐ, ਮੈਂ ਵੀ ਜੋਨੀ ਇੱਕ ਨੇ ਢਹਿਣਾ ਹੀ ਢਹਿਣਾ, ਪਰ ਕੁੜੀਆਂ ਦਾ ਵੇਟ ਵੇਖੋ ਯਾਰ, ਫਿਰ ਵੀ ਬਰਾਬਰ ਦੀ ਟੱਕਰ ਦੇ ਰਹੀ ਹੈ। ਪਰ ਇਧਰਲੇ ਪਾਸੇ ਵੇਖਦਾ ਵੀ ਮੈਚ ਬਹੁਤ ਚੰਗਾ ਖੇਡਿਆ ਜਾ ਰਿਹਾ ਹੈ। ਆਹ ਕਹਿੰਦੇ ਪੱਲੂ ਇਸ ਵੇਲੇ ਖੇਡ ਦੇ ਮੈਦਾਨ ਵਿੱਚ ਵਧੀ ਹੋਈ ਹੈ। ਵੀ ਤਾਂ ਕਹਿੰਦੇ ਰੌਤੇ ਵਾਲਾ ਕੋਚ ਸਾਡਾ ਵੀਰ ਉਹ ਚੇਚੇ ਤੌਰ ਤੇ ਪੁੱਜਿਆ ਹੋਇਆ ਹੈ। ਪਹਿਲਵਾਨ ਭਰਾਵਾਂ ਦਾ ਵੀ ਧੰਨਵਾਦ ਕੀਤਾ ਜਾ ਰਿਹਾ ਹੈ। ਲਓ ਸਾਹਮਣੇ ਪੱਲੂ ਦੀ ਰੇਡ ਤੇ ਨੰਬਰ ਦਾ ਇਸ਼ਾਰਾ ਹੈ, ਜੋਨੀ ਬਾਈ ਦੱਸ ਰਿਹਾ ਵੀ ਨੰਬਰ ਜਿਹੜਾ ਉਹ ਰੇਡਰ ਦੇ ਖਾਤੇ ਜੁੜਦਾ ਆਇਆ। ਪੱਲੂ ਆਪਣੀ ਟੀਮ ਲਈ ਜੋੜ ਗਈ ਹੈ। ਜੋਨੀ ਨੇ ਵੀ ਆਪਣੇ ਟਾਈਮ 'ਚ kabaddi ਬੜੀ ਟਾਪ ਦੀ ਖੇਡੀ ਹੈ ਤੇ ਗੱਲਾਂ ਕਹਿੰਦੇ ਪੂਰੀ ਦੁਨੀਆ ਦੇ ਵਿੱਚ ਹੋਈਆਂ ਮੇਰੇ ਵੀਰੋ। ਆਹ ਕਹਿੰਦੇ ਸੋਚਾਂ ਆ ਗਈ ਹੈ, ਲੱਖੇ ਚੱਕੀ ਮੈਂ ਇੱਕ ਸੋਚਾਂ ਦੀ kabaddi ਪੈ ਰਹੀ ਹੈ।
ਲਓ ਅਗਲੀ ਰੇਡ ਪਾਉਣ ਲਈ ਕਹਿੰਦੇ ਸੋਚਾਂ ਖੇਡ ਮੈਦਾਨ 'ਚ ਵਧੀ ਹੋਈ ਹੈ, ਪਰ ਵੀਰਪਾਲ ਵੀਰਪਾਲ ਇੱਕ ਵਾਰੀ ਤਾੜੀਆਂ ਮਾਰੋ ਦਰਸ਼ਕ ਵੀਰੋ। ਜਿੰਨੇ ਟੱਚ ਤੇ ਓਨੇ ਜੱਫੇ, ਜਿੰਨੇ ਟੱਚ ਤੇ ਓਨੇ ਜੱਫੇ। ਲੱਗ ਰਿਹਾ ਜ਼ੋਰ ਫਿੱਟਿਆਂ ਵਾਲਾ, ਕੀ ਵਿਸਲ ਆਖਦੀ ਹੈ, ਪੈਂਦੀ ਹੋਈ ਰੇਡ ਹੈ, ਲੱਗ ਰਿਹਾ ਜ਼ੋਰ ਹੈ। ਸੋਚਾਂ ਤੇ ਵੀਰਪਾਲ, ਸੋਚਾਂ ਤੇ ਵੀਰਪਾਲ, ਬੱਲੇ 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 ਬੱਲੇ, ਇੱਥੇ ਇੱਥੇ ਐਕਸ਼ਨ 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 ਹੋ ਰਹੇ ਹੈ।
ਪੜਾਕੇ ਪੂਰੇ ਪੈਂਦੇ ਆ ਕਿ ਮਾਈਆ ਆਪਣੀ ਮਾਂ ਸਮਝਾ ਲਾ, ਬੋਲਣ ਦਾ ਉਹਨੂੰ ਚੱਜ ਸਿਖਾ ਲਾ, ਨਹੀਂ ਤਾਂ ਚੜ ਜੂ ਨਵਾਂ ਕੋਈ ਚੰਦ ਵੇ, ਵੇ ਮੈਂ ਬੁਰੀ ਕਰੂੰਗੀ, ਉਹ ਨਬਜ਼ਾਂ ਕਰ ਦੂੰ ਬੰਦ ਵੇ, ਵੇ ਮੈਂ ਬੁਰੀ ਕਰੂੰਗੀ, ਨਬਜ਼ਾਂ ਕਰ ਦੂੰ ਬੰਦ ਵੇ। ਆ ਕਹਿੰਦੇ ਪੱਲੂ ਇਸ ਵੇਲੇ ਕਹਿੰਦੇ kabaddi ਪਾਉਣ ਲਈ ਖੇਡ ਦੇ ਮੈਦਾਨ ਵਿੱਚ ਫੇਰ ਵਧੀ ਹੋਈ ਹੈ। ਮੈਂ ਬੇਨਤੀ ਕਰਨੀ ਚਾਹੁੰਦਾ ਇਸ ਤੋਂ ਅਗਲੀਆਂ ਟੀਮਾਂ ਰੈਡੀ ਰਹਿਣ, ਪਰ ਨੰਬਰ ਦਾ ਇਸ਼ਾਰਾ ਜੋਨੀ ਬਾਈ ਦੱਸਦਾ ਹੈ ਵੀ ਨੰਬਰ ਕਿਹੜੇ ਪਾਸੇ ਜੀ, ਦੱਸੋ ਮੇਰਾ ਵੀਰ, ਦੱਸੋ ਮੇਰਾ ਭਰਾ, ਦੱਸੋ ਦੱਸੋ। ਰੈਫਰੀ ਦਾ ਫੈਸਲਾ ਟੱਲ ਮੰਨਿਆ ਜਾਣਾ ਜੀ, ਬਾਹਰ ਦਾ ਕੋਈ ਵੀਰ ਦੱਸੋ ਮੇਰਾ ਭਰਾ।
ਪੁਆਇੰਟ ਪੁਆਇੰਟ ਬਾਹਰੋਂ ਨਹੀਂ ਕਿਸੇ ਨੇ ਇੰਟਰਫੇਅਰ ਕਰਨਾ, ਇੱਥੇ ਰੱਖ ਜੋਨੀ ਭਲਵਾਨ।
ਇੱਕ ਵਾਰੀ ਮੈਚ ਰੋਕੋ ਜੀ, ਰੋਕੋ ਮੈਚ ਦੋ ਮਿੰਟ। ਆ ਜਿਹੜੇ ਕੋਚ ਆ ਵੀਰੇ ਮੀਤੇ ਬਾਈ, ਹੋ ਜਾਓ ਮਾੜਾ ਜਿਹਾ ਬਾਹਰ ਹੋ ਜਾਓ ਮੇਰਾ ਵੀਰ। ਮੈਚ ਚੰਗਾ ਲੱਗਾ ਆ ਮੀਤੇ ਬਾਈ, ਸੌਰੀ ਆ ਯਾਰ, ਕਮੇਟੀ ਨੇ ਕਿਹਾ ਥੋੜਾ ਪਰਲੀ ਸਾਈਡ ਤੇ ਹੋ ਕੇ ਮੈਚ ਵੇਖੋ ਜੀ, ਕੋਈ ਗੱਲ ਨਹੀਂ। ਗਿੰਦੂ ਬਾਈ ਨੂੰ ਵੀ ਬੇਨਤੀ ਹੈ, ਗਿੰਦੂ ਬਾਈ ਵੀ ਬਾਹਰ ਹੋ ਜੇ।
ਯਾਰ। ਇੱਕ ਮਿੰਟ ਜੀ। ਹਾਂਜੀ ਜਗਨਿੰਦਰ ਜੀ, ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ ਜੀ।
ਬਣ ਕੇ ਸਾਈਡ ਤੇ ਹੋ ਜਾਓ।
ਜਿਹੜੇ ਸਾਡੇ ਵੀਰ ਕੋਚ ਆ, ਥੋੜਾ ਥੋੜਾ ਪਿੱਛੇ ਹਟ ਜਾਣ ਪਲੀਜ਼, ਬੇਨਤੀ ਹੈ, ਥੋੜਾ ਥੋੜਾ ਪਿੱਛੇ ਹਟ ਜਾਣ। ਲੈ ਸੋਚਿਆ ਸ਼ਾਨਦਾਰ ਪੁਆਇੰਟ ਦੇ ਵਾਅਦੇ ਕਰੀਏ।
ਬਾਈ ਮੀਤੇ ਬਾਈ ਮੀਤੇ ਸੀਨੀਅਰ ਯਾਰ, ਅਸੀਂ ਤਾਂ ਬੋਲਣ ਆਏ ਯਾਰ, ਸਾਨੂੰ ਜਿਵੇਂ ਕਮੇਟੀ ਕਹੂਗੀ ਅਸੀਂ ਉਦਾਂ ਬੋਲਣਾ, ਗੁੱਸਾ ਨਾ ਕਰਿਓ ਮੇਰਾ ਭਰਾ।
ਹਾਂਜੀ
ਗਿੰਦੂ ਬਾਈ ਨੂੰ ਵੀ ਬੇਨਤੀ ਹੈ ਲਾਈਨ ਤੋਂ ਬਾਹਰ ਰਵੇ ਤੇ ਜਿਹੜੇ ਨਾਲ ਕੋਚ ਆਏ ਉਹ ਵੀ ਲਾਈਨ ਤੋਂ ਬਾਹਰ ਰਹਿਣ, ਕਿਉਂਕਿ ਮੈਚ ਚੰਗਾ ਲੱਗਾ ਹੋਇਆ ਬਾਈ, ਅਸੀਂ ਤਾਂ ਅਪੀਲ ਕੀਤੀ ਹੈ। ਇਹ ਧਿਆਨ ਦੇਣ ਸਾਡੇ ਵੀਰ। ਲੈ ਵੀ ਜਗਨੰਦਨ, ਕਮੇਟੀ ਨੇ ਆਖਿਆ ਤੇ ਆਪਣਾ ਬੋਲਣਾ ਫਰਜ਼ ਹੈ, ਇਹ ਧਿਆਨ ਦੇਣ ਸਾਡੇ ਵੀਰ। ਪਰ ਇਧਰਲੇ ਪਾਸੇ ਪੱਲੂ ਦੀ ਰੇਡ, ਏ kabaddi kabaddi kabaddi, ਪਰ ਪੱਲੂ ਇਸ ਲਈ ਕਹਿੰਦੇ ਨੰਬਰ ਜੋੜ ਗਈ ਹੈ। ਜੇ ਆਹ ਖਿਡਾਰਨ ਦੀ ਖੇਡ ਵਧੀਆ ਲੱਗੀ, ਇੱਕ ਵਾਰੀ ਤਾੜੀਆਂ ਮਾਰੋ ਜੀ ਜ਼ੋਰਦਾਰ। ਐਨ ਕਹਿੰਦੇ ਪੱਲੂ ਨੇ ਨੰਬਰ ਜੋੜ ਦਿੱਤਾ। ਸੋਚਾ kabaddi ਪਾਰੀ ਆ ਲੱਖੇ, ਹੁਣ ਕਰ ਗੱਲ।
ਅਗਲੀ ਰੇਡ ਪਾਉਣ ਲਈ ਕਹਿੰਦੇ ਸੋਚਾ ਖੇਡ ਮੈਦਾਨ ਦੇ ਵਿੱਚ ਵਾਧੀ ਆ ਰਹੀ ਹੈ, ਤਿੰਨ ਖਿਡਾਰਨ ਨੇ। ਹਾਂਜੀ।
ਖਾਣਾ ਕਿੱਥੇ ਬਾਈ? ਕਲੀ ਵਾਲਾ ਵੀਰ ਬਣ ਕੇ ਯਾਰ ਆਓ ਜਰੂਰ।
ਹਾਂਜੀ ਹਾਂਜੀ, ਖਾਨ ਬਾਈ ਕਿੱਥੇ ਹੈ ਸਾਡਾ ਵੀਰ ਕਲੀ ਵਾਲਾ? ਖਾਨ ਬਾਈ ਨੂੰ ਬੇਨਤੀ ਹੈ ਉਹ ਵੀਰ ਜਿਹੜਾ ਜਲਦੀ ਆਵੇ।
ਪ੍ਰਧਾਨ ਸਾਡਾ ਆਪ ਕਲੀ ਪਾਈ ਜਾਂਦਾ ਯਾਰ।
ਬਾਈ ਬਣ ਕੇ ਬੇਨਤੀ ਹੈ ਖਾਨ ਬਾਈ ਪੰਨੀ ਵਾਲੇ ਤੇ ਮੁਕਤਸਰ ਬਾਈ ਬਣ ਕੇ, ਜੇ ਭੈਣਾਂ ਦੀ ਖੇਡ ਵਧੀਆ ਲੱਗੀ ਇੱਕ ਵਾਰੀ ਤਾੜੀਆਂ ਮਾਰ ਦਿਓ ਦੋਨਾਂ ਟੀਮਾਂ ਲਈ।
ਲੈ ਵੀ ਇੱਕ ਮਿੰਟ ਜੀ, ਉਧਰ ਸਾਡਾ ਵੱਡਾ ਬਾਈ।